ਹਾਂਜੀ ਐਮਐਲਏ ਸਾਹਿਬ, ਕੀ ਕਹੋਗੇ ਮਾਛੀਵਾੜਾ
ਅੱਜ ਜਿਹੜੀ ਸਾਡੀ ਨਗਰ ਕੌਂਸਲ ਮਾਛੀਵਾਡ਼ਾ ਸਾਹਿਬ ਦੀ ਨਵੀਂ ਕਮੇਟੀ ਚੁਣੀ ਗਈ ਸੀ, ਉਹਦਾ ਪਹਿਲਾ ਬਜਟ ਆ ਜਿਹੜਾ ਉਹ ਪੇਸ਼ ਹੋਇਆ ਸੀਗਾ ਅਤੇ ਇਹ ਜਿਹੜਾ ਬਜਟ ਆ ਲਗਭਗ ਕਰੋੜ ਦੇ ਵਾਧੇ ਨਾਲ ਪੇਸ਼ ਕੀਤਾ ਗਿਆ, ਜਿਹੜਾ ਪਿਛਲੀ ਵਾਰ ਲਗਭਗ ਛੇ ਕਰੋੜ ਦਾ ਸੀ, ਜਿਹੜਾ ਉਹਨੂੰ ਵਧਾ ਕੇ ਸੱਤ ਕਰੋੜ ਦਾ ਕੀਤਾ ਗਿਆ। ਅਤੇ ਬੜੇ ਮਾਣ ਨਾਲ ਦੱਸਦੇ ਹਾਂ ਵੀ ਜਿਹੜੀ ਕਮੇਟੀ ਆ, ਕਮੇਟੀ ਦੀ ਆਮਦਨ ਵਿੱਚ ਵਾਧਾ ਹੋਇਆ ਅਤੇ ਸਾਰਿਆਂ ਨੇ ਮਿਲ ਕੇ ਇਹੀ ਹੈ ਵੀ ਗਾਹਾਂ ਅਗਲੇ ਸਾਲ ਦੇ ਵਿੱਚ ਜੋ ਵੀ ਪ੍ਰੋ ਵੱਖ ਵੱਖ ਕੰਮਾਂ ਕਾਰਜਾਂ ਵਾਸਤੇ ਜਿਹੜੇ ਪੈਸੇ ਰੱਖੇ ਬਜਟ ਰੱਖਿਆ, ਉਹਦੇ ਬਾਰੇ ਵਿਚਾਰ ਚਰਚਾ ਕੀਤੀ ਹੈ।
ਕੀ ਕੁਝ ਨਵਾਂ ਲੈ ਕੇ ਆ ਰਹੇ ਹੋ ਇਸ ਸਾਲ ਦੇ ਵਿੱਚ?
ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ।
ਇੱਕ ਤਾਂ ਜਿਹੜਾ ਮੇਨ ਆਪਾਂ ਪਿੱਛੇ ਚਾਰ ਏਕੜ ਜ਼ਮੀਨ ਦਿੱਤੀ ਸੀਗੀ ਹੋਮਿਓਪੈਥਿਕ ਕਾਲਜ ਵਾਸਤੇ, ਹੈ ਨਾ, ਉਹਦਾ ਜਿਹੜਾ ਨਾਂ ਆ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਂ 'ਤੇ ਰੱਖਣ ਵਾਸਤੇ ਇਹ ਸਾਰਿਆਂ ਨੇ ਪਾਸ ਕੀਤਾ ਸੀ ਵੀ ਉਹਨਾਂ ਦੇ ਨਾਂ 'ਤੇ ਰੱਖਿਆ ਜਾਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ ਸਾਡੇ ਮਾਛੀਵਾਡ਼ਾ ਸਾਹਿਬ ਦੀ। ਅਤੇ ਸਾਰਿਆਂ ਨੇ ਇਹ ਗੱਲ ਮੇਨ ਸਾਰਿਆਂ ਨੇ ਵਿਚਾਰੀ ਗਈ ਹੈ ਅਤੇ ਬਾਕੀ ਕੁਛ ਕੁ ਜਿਹੜੇ ਕੰਮ ਨੇ ਹੋਣੇ ਵਾਲੇ, ਉਹਨਾਂ 'ਤੇ ਵਿਚਾਰ ਚਰਚਾ ਕੀਤੀ।
ਹਾਂਜੀ ਪ੍ਰਧਾਨ ਜੀ, ਬਜਟ ਪਹਿਲਾ ਬਜਟ ਪੇਸ਼ ਹੋਇਆ, ਕੀ ਕੀ ਕੀਤਾ?
ਪਹਿਲਾ ਬਜਟ ਮੈਂ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਜੋ ਸਾਡਾ ਬਜਟ ਆ, ਤਕਰੀਬਨ ਇੱਕ ਕਰੋੜ ਰੁਪਏ ਦੇ ਨਾਲ ਅਸੀਂ ਵਾਧਾ ਕਰਕੇ ਇਹਨੂੰ ਤਜਵੀਜ਼ ਰੱਖੀ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਦੀ ਨਗਰ ਕੌਂਸਲ ਚੌਵੀ ਇੱਕ ਤੋਂ ਬਣੀ ਆ, ਉਸ ਤੋਂ ਬਾਅਦ ਨਗਰ ਕੌਂਸਲ ਦੀ ਆਮਦਨ 'ਚ ਬਹੁਤ ਜ਼ਿਆਦਾ ਵਾਧਾ ਹੋਇਆ। ਜਿਵੇਂ ਜੇ ਕਿ ਜਿਵੇਂ ਗੱਲ ਕਰਾਂ ਤਾਂ ਨਕਸ਼ਿਆਂ ਦੀ, ਤਾਂ ਮਾਰਚ ਮਾਰਚ ਵਿੱਚ ਸਾਨੂੰ ਵੀਹ ਲੱਖ ਰੁਪਏ ਨਕਸ਼ਿਆਂ ਤੋਂ ਆ ਗਿਆ, ਜੋ ਕਿ ਉੱਨੀ ਸੌ ਅਠੱਤਰ ਤੋਂ ਜਦੋਂ ਦੀ ਮਿਊਨਸੀਪਲ ਕਮੇਟੀ ਬਣੀ ਆ, ਨਗਰ ਕੌਂਸਲ ਹੋਈ ਆ, ਕਦੇ ਅੱਜ ਤੱਕ ਵੀਹ ਲੱਖ ਰੁਪਈਆ ਮਾਰਚ ਵਿੱਚ ਨਹੀਂ ਆਇਆ। ਮਾਰਚ 'ਤੇ ਕੋਈ ਪ੍ਰਾਪਰਟੀ ਟੈਕਸ ਨਹੀਂ, ਸਿਰਫ ਨਕਸ਼ਿਆਂ ਦੀ ਫੀਸ ਵੀਹ ਲੱਖ ਰੁਪਏ ਆਈ ਆ, ਜੋ ਕਿ ਜੋ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਖਰਾਬ ਨਹੀਂ ਹੋਣ ਦੇਵਾਂਗੇ, ਕਰਨ ਦੇਵਾਂਗੇ, ਤਾਂ ਉਹਦੇ 'ਤੇ ਜਿਵੇਂ ਥੋੜ੍ਹੀ ਸਖਤੀ ਕੀਤੀ ਹੈ ਨਗਰ ਕੌਂਸਲ ਨੇ, ਤਾਂ ਉਹਦੇ ਨਾਲ ਸਾਡੀ ਆਮਦਨ 'ਚ ਬਹੁਤ ਵਾਧਾ ਹੋਇਆ। ਸੋ ਮੈਂ ਆਸ ਕਰਦਾ ਕਿ ਆਉਣ ਵਾਲੇ ਸਾਲ ਦੇ ਵਿੱਚ ਬਜਟ ਜ਼ਰੂਰ ਸਾਡਾ ਸੱਤ ਕਰੋੜ ਦਾ, ਪਰ ਅੱਠ ਤੋਂ ਨੌ ਕਰੋੜ ਰੁਪਈਆ ਅਸੀਂ ਜ਼ਰੂਰ ਵਾਧਾ ਕਰਾਂਗੇ।
ਉਹ ਕੀ ਹੋਰ ਕੀ ਨਵਾਂ ਲੈ ਕੇ ਆਏ ਹੋ ਇਹਦੇ ਵਿੱਚ ਬਜਟ ਕੀ ਕੀ ਕੀਤਾ ਜਾਵੇਗਾ?
ਬਜਟ ਦੇ ਵਿੱਚ ਤਾਂ ਚਲੋ ਬਿਲਕੁਲ ਜੋ ਐਜ਼ ਰੂਟੀਨ ਹੁੰਦਾ, ਗਲੀਆਂ ਨਾਲੀਆਂ ਹੋਰ ਲਾਈਟਾਂ ਦੀ ਰਿਪੇਅਰ ਆਉਂਦੀ ਹੈ, ਪਰ ਜੋ ਜਿਵੇਂ ਐਮ ਐਲ ਸਾਹਿਬ ਨੇ ਦੱਸਿਆ ਕਿ ਜੋ ਅਸੀਂ ਚਾਰ ਕਿੱਲੇ ਨਗਰ ਕੌਂਸਲ ਦੇ ਹੋਮੋਪੈਥਿਕ ਕਲੀਨਿਕ ਨੂੰ ਦਿੱਤੇ ਆ, ਉਹਦੇ ਨਾਮ ਦੀ ਅਸੀਂ ਰੱਖਿਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਮ 'ਤੇ ਇਸ ਹੋਮੋਪੈਥੀ ਦਾ ਜੇ ਨਾਮ ਰੱਖ ਦਿੱਤੇ ਸਰਕਾਰ, ਤਾਂ ਇਹ ਸਾਡੇ ਲਈ ਬੜੀ ਖੁਸ਼ਕਿਸਮਤ ਦੀ ਗੱਲ ਹੋਊਗੀ, ਕਿਉਂਕਿ ਜਿਹੜਾ ਹੋਮੋਪੈਥਿਕ ਇਹ ਖੁੱਲ੍ਹਣਾ ਹਸਪਤਾਲ, ਤਾਂ ਮੇਰਾ ਖਿਆਲ ਆ ਕਿ ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਖੁੱਲ੍ਹੂਗਾ ਅਤੇ ਅਸੀਂ ਆਸ ਕਰਦੇ ਹਾਂ ਕਿ ਗੁਰੂ ਦੀ ਨਗਰੀ 'ਚ ਖੁੱਲ੍ਹੇ।
ਅਹ ਸ਼ਹਿਰ ਦੀ ਦਿੱਖ ਵਾਸਤੇ ਕੁਛ ਸਪੈਸ਼ਲ ਬਜਟ ਦੇ ਵਿੱਚ ਰੱਖਿਆ ਗਿਆ?
ਸ਼ਹਿਰ ਦੀ ਦਿੱਖ ਬਾਰੇ ਅਸੀਂ ਪਹਿਲਾਂ ਇੱਕ ਟੈਂਡਰ ਲਾ ਚੁੱਕੇ ਹਾਂ ਜੀ, ਬੂਟਿਆਂ ਦਾ, ਇਤਿਹਾਸਿਕ ਲਾਈਟਾਂ ਦਾ, ਔਰ ਜੋ ਲਾਈਟਾਂ ਬੂਟਿਆਂ ਟੈਂਡਰ ਲੱਗ ਚੁੱਕਿਆ ਅਤੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਸੀਂ ਇੱਕ ਟੈਂਡਰ ਉਹਦਾ ਕੈਮਰਿਆਂ ਦਾ ਲਗਾਇਆ।
ਠੀਕ ਹੈ ਜੀ।
ਦੋ ਸੌ ਤੋਂ ਅਰਾਊਂਡ ਤਿੰਨ ਸੌ ਕੈਮਰਾ ਸਾਰੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਤੇ ਲਾਵਾਂਗੇ ਤਾਂ ਕਿ ਜੋ ਕ੍ਰਾਈਮ ਹੋ ਰਿਹਾ ਉਹਨੂੰ ਫਰਕ ਪਊਗਾ। ਬਾਕੀ ਤੁਸੀਂ ਦੇਖ ਰਹੇ ਹੋ, ਦਿਨ ਬਤਾ ਦਿਨ ਸ਼ਹਿਰ ਨੂੰ ਸਾਫ਼ ਸੁਥਰਾ ਸੋਹਣਾ ਕਰਨ ਲਈ ਨਗਰ ਕੌਂਸਲ ਦੇ ਸਾਰੇ ਪੰਦਰਾਂ ਦੇ ਪੰਦਰਾਂ ਸਾਡੇ ਐਮ ਸੀ, ਸਾਡੇ ਜਿੰਨੇ ਸਾਡੇ ਮੁਲਾਜ਼ਮ ਨੇ, ਉਹ ਦਿਨ ਰਾਤ ਇੱਕ ਕਰ ਰਹੇ ਨੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਨਗਰ ਕੌਂਸਲ ਸਫਾਈ ਦੇ ਵਿੱਚ ਮੇਰਾ ਖਿਆਲ ਹੈ ਇਸ ਟਾਈਮ ਜੋ ਸਰਵੇ ਹੋ ਰਹੇ ਨੇ ਲੁਧਿਆਣੇ ਜ਼ਿਲ੍ਹੇ 'ਚ, ਅਸੀਂ ਪਹਿਲੇ ਨੰਬਰ 'ਤੇ ਚੱਲ ਰਹੇ ਹਾਂ।
ਜੇ ਗੱਲ ਕਰੀਏ ਜੀ ਖਾਲਸਾ ਚੌਂਕ, ਉਹਦੀ ਵੀ
ਖਾਲਸਾ ਚੌਂਕ ਦੀ ਦਿੱਖ ਬਦਲਣ ਲਈ ਇੱਕ ਦਸ ਲੱਖ ਦਾ ਅਸੀਂ ਟੈਂਡਰ ਪਾਇਆ ਸੀ। ਬਦਕਿਸਮਤੀ ਇਹ ਰਹੀ ਕਿ ਉਹ ਟੈਂਡਰ ਕਿਸੇ ਠੇਕੇਦਾਰ ਨੇ ਨਹੀਂ ਪਾਇਆ। ਉਹਨੂੰ ਅੱਜ ਅਸੀਂ ਦੁਬਾਰਾ ਐਕਟੀਵੇਟ ਕਰਤਾ। ਅਤੇ ਖਾਲਸਾ ਟੈਂਡਰ ਦਾ ਜੋ ਖਾਲਸਾ ਚੌਂਕ ਆ, ਸਾਡੀ ਤਮੰਨਾ ਹੈ ਕਿ ਜੋ ਆਰ ਸੀ ਸੀ ਲੈਂਟਰ ਪਾ ਕੇ, ਜੋ ਉੱਥੇ ਆਰ ਸੀ ਸੀ ਲੈਂਟਰ ਬਾਰਾਂ ਤੋਂ ਪੰਦਰਾਂ ਫੁੱਟ ਦਾ ਪਾ ਕੇ ਅਤੇ ਖੰਡਾ ਸਾਹਿਬ ਨੂੰ ਉੱਪਰ ਰੱਖ ਕੇ ਅਤੇ ਟਫਨ ਲਗਾ ਕੇ ਉਹਨੂੰ ਕਵਰ ਕਰਾਂਗੇ। ਤੁਸੀਂ ਰੋਪੜ ਜਾਂਦੇ ਹੋ ਤਾਂ ਇੱਕ ਤੁਸੀਂ ਦੇਖਿਆ ਕਿ ਪਹਿਲੇ ਚੌਂਕ 'ਚ ਇੱਕ ਛੋਟਾ ਜਿਹਾ ਰਵਾਇਤੀ ਗੇਟ ਬਣਿਆ ਹੋਇਆ, ਉਹ ਰਵਾਇਤੀ ਗੇਟ ਉੱਪਰ ਲਾਵਾਂਗੇ ਅਤੇ ਸਾਈਡਾਂ 'ਤੇ ਫੁਆਰੇ ਫੂਰੇ ਲਾ ਕੇ, ਲਾਈਟਾਂ ਲਾ ਕੇ ਖਾਲਸਾ ਚੌਂਕ ਦੀ ਦਿੱਖ ਬਦਲਣਾ ਸਾਡਾ ਬਹੁਤ ਵੱਡਾ ਟਾਰਗੇਟ ਆ ਕਿ ਗੁਰੂ ਦੀ ਨਗਰੀ ਆ। ਸੋ ਜੇ ਮਾਲਕ ਨੇ ਸੁੱਖ ਰੱਖੀ ਤਾਂ ਦੋ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਖਾਲਸਾ ਚੌਂਕ ਨੂੰ ਹੋਰ ਸੋਹਣਾ ਬਣਾ ਦਾਂਗੇ
ਇੱਕ ਲਾਸਟ ਜਿਹੜਾ ਗੇਟ ਦੀ ਗੱਲ ਕਰੀਏ ਤੁਸੀਂ, ਗੇਟ ਆਪਣਾ ਮਾਛੀਵਾੜਾ ਸਾਹਿਬ ਦੀ ਗਲੀ ਦਾ ਨਵੀਂ ਦਾ ਗੇਟ ਹੈ, ਉਹਨਾਂ ਦਾ ਕੁਝ ਬਜਟ ਦੇ ਵਿੱਚ ਜਾਂ ਅੱਗੇ?
ਜੀ। ਨਹੀਂ ਨਹੀਂ, ਉਹ ਐਕਚੁਅਲੀ ਸੋਹਣ ਸਾਹਿਬ ਜੋ ਕਿ ਆਪਣੇ ਹਲਕੇ ਦੇ ਇੱਥੋਂ ਰਹਿਨਮਾਈ ਕਰ ਰਹੇ ਨੇ, ਖੰਨਾ ਤੋਂ ਮਿਨਿਸਟਰ ਨੇ, ਉਹਨਾਂ ਨਾਲ ਗੱਲ ਸਾਡੀ ਹੋ ਚੁੱਕੀ ਆ ਅਤੇ ਮੈਨੂੰ ਆਸ ਆ ਕਿ ਪਰਮਾਤਮਾ ਸੁੱਖ ਰੱਖੇ, ਇਸ ਸਾਲ ਦੇ ਵਿੱਚ ਰਵਾਇਤੀ ਗੇਟ ਅਸੀਂ ਜਿਵੇਂ ਆਪਾਂ ਕੀਰਤਪੁਰ ਸਾਹਿਬ ਜਾਂਦੇ ਹਾਂ, ਅਨੰਦਪੁਰ ਸਾਹਿਬ ਜਾਂਦੇ ਹਾਂ, ਉੱਥੇ ਜਿਵੇਂ ਰਵਾਇਤੀ ਗੇਟ ਨੇ, ਉਹੋ ਜਿਹਾ ਹੀ ਰਵਾਇਤੀ ਗੇਟ ਅਸੀਂ ਮਾਛੀਵਾੜਾ ਸਾਹਿਬ ਦੀ ਐਂਟਰੀ 'ਤੇ ਇਸ ਸਾਲ ਦੇ ਵਿੱਚ ਬਣਾ ਦੇਵਾਂਗੇ।